ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਫੇਰ ਤੋਂ ਨਵੇਂ ਇੱਕ ਵਲੌਗ ਵਿੱਚ। ਤਾਂ ਜੀ ਫੇਰ ਇਹ ਹੈਗੀ ਜੀ ਮੇਰਾ ਅੱਜ ਦਾ ਵਲੌਗ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਆਪਣੇ ਪਿੰਡ ਦੀ ਕੋਈ ਜਗ੍ਹਾ ਦਿਖਾਵਾਂਗੇ। ਹਲੇ ਤਾਂ ਸਕੂਲ ਤੋਂ ਆ ਕੇ ਮਿਲਦੇ ਆ ਤੁਹਾਨੂੰ। ਬਾਕੀ ਮੈਂ ਹਲੇ ਤੁਹਾਨੂੰ ਹਲੇ ਤਿਆਰ ਹੋਈ ਸੀ, ਆਹ ਦੇਖੋ ਡਰਾਇੰਗ ਰੂਮ 'ਚ ਬੈਠਾ ਸੀ। ਫੇਰ ਸਕੂਲ ਤੋਂ ਆ ਕੇ ਤੁਹਾਨੂੰ ਦਿਖਾਵਾਂਗੇ ਸਭ ਕੁਛ, ਇੱਕਣ ਇੱਕਣ ਕੀ ਕੀ ਆ। ਹਲੇ ਤਾਂ ਸਕੂਲ ਹੀ ਤਿਆਰ ਹੋ ਰਹੇ ਸੀਗੇ, ਤਾਂ ਫੇਰ ਤੁਹਾਨੂੰ ਸਕੂਲ ਤੋਂ ਆ ਕੇ ਹੀ ਮਿਲਦੇ ਆ। ਤਾਂ ਜੀ ਫੇਰ ਨਾ ਜੀ ਹੁਣ ਅਸੀਂ ਸਕੂਲ ਤੋਂ ਆ ਗਏ ਹਾਂ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਉਹ ਕੁਛ ਆਪਣੇ ਘਰ ਤੇ ਬਾਹਰ ਤੇ ਅੱਗੇ ਆ ਕੇ ਮਾੜਾ ਜਿਹਾ। ਆਹ ਦੇਖੋ ਸੁੱਤਾ ਪਿਆ ਉਰੇ। ਚਲੋ ਜੀ ਦਿਖਾਉਂਦੇ ਹਾਂ ਤੁਹਾਨੂੰ ਆਪਣਾ ਪਿੰਡ। ਚਲੋ ਚਲੋ। ਆ ਦੇਖੋ ਜੀ, ਉਰੇ ਨਾ ਜੀ ਦਰਖਤ ਹੁੰਦੇ ਸੀਗੇ, ਮੇਰੇ ਪੁਰਾਣੇ ਵਲੌਗ ਦੇਖੋ, ਉਰੇ ਹੁੰਦੇ ਸੀਗੇ, ਉਹ ਵੱਢਤੇ ਸਾਰੇ। ਦੇਖੋ ਕਿੰਨਾ ਖਾਲੀ ਖਾਲੀ ਲੱਗਣ ਲੱਗ ਗਿਆ ਉਰੇ, ਤੇ ਅਸਰ ਲੱਕੜ ਬਣਾਤੀ। ਚਲੋ ਹੁਣ ਆਪਾਂ ਫਿਰ ਅੱਗੇ ਚੱਲਦੇ ਹਾਂ। ਇਹ ਰਸਤਾ ਹੈ ਪੀਰ ਹੈ। ਤਾਂ ਉਹ ਦੇਖੋ ਜੀ, ਉਹ ਸਾਹਮਣੇ ਹੈਗਾ ਜੀ ਗੁਰਦੁਆਰਾ ਆਪਣੇ ਪਿੰਡ ਦਾ। ਉੱਥੇ ਕਦੇ ਹੋਰ ਵਲੌਗ ਚੱਲਾਂਗੇ ਦਿਖਾਣ। ਅੱਜ ਆ ਤੁਹਾਨੂੰ ਪੀਰ ਦਿਖਾਉਂਦੇ ਆ ਜੀ, ਅੰਦਰ ਤੋਂ ਦਿਖਾਉਂਦੇ ਆ। ਚਲੋ ਚਲੋ ਜੀ, ਹੁਣ ਜੇ ਤੁਹਾਨੂੰ ਆਪਣਾ ਅੰਦਰ ਤੋਂ ਦਿਖਾ ਦਿੰਦੇ ਆ। ਪਤਾ ਨਹੀਂ ਜੀ ਖੁੱਲ ਨਹੀਂ ਰਿਹਾ। ਵੈਸੇ ਅੰਦਰ ਇਹੀ ਆ, ਇਹ ਗੋਲ ਚੱਕਰੀ ਹੈ, ਜ਼ਿਆਦਾ ਕੁਛ ਨਹੀਂ ਗਾ ਅੰਦਰ। ਹੁਣ ਕਿਆ ਦਿਖਾਈਏ ਤੁਹਾਨੂੰ? ਚਲੋ ਕੁਝ ਇੱਕ ਚੀਜ਼ ਦਿਖਾਉਂਦੇ ਹਾਂ, ਕੋਈ ਕੁਛ ਤਾਂ ਦਿਖਾਉਂਦੇ ਹਾਂ। ਉਧਰ ਚੱਲਦੇ ਹਾਂ, ਚਲੋ ਇੱਕ ਉਧਰ ਗੇੜਾ ਮਾਰ ਆਉਂਦੇ ਹਾਂ। ਚੱਲ ਜੀ, ਇੱਕ ਵਾਰ ਜਾਂਦੇ ਜਾਂਦੇ ਇੱਕ ਗਲੀ ਜਿਹੀ ਆਉਂਦੀ ਆ। ਇਹ ਗਲੀ ਨਾ ਜੀ ਉਧਰ ਜਿਹੜੀ ਇੱਕ ਮੋਟੀ ਗਲੀ ਨੀ ਦਿਖ ਰਹੀ, ਉਹ ਚ ਕੱਢਦੀ ਆ ਆਹ। ਮੈਂ ਹੁਣ ਦਿਖਾ ਵੀ ਦਿੰਦਾ ਇੱਕ ਵਾਰ। ਹਾਂ, ਚਲੋ ਚਲੋ। ਆ ਰਿਹਾ ਜੀ ਧਰਮਸ਼ਾਲਾ। ਮੈਂ ਆਹ ਵਾਲੀ ਗਲੀ ਗੱਲ ਕਰ ਰਿਹਾ ਸੀਗਾ, ਇਹ ਚ ਖੜਦੀ ਸੀਗੀ। ਇਹ ਬਹੁਤ ਪਿੱਛੇ ਤੱਕ ਨੂੰ ਜਾਂਦੀ ਆ। ਤੇ ਸਾਹਮਣੇ ਡਾਕਖਾਨਾ ਹੈ ਤੇ ਮੰਦਿਰ ਵੀ ਆ, ਤੁਹਾਨੂੰ ਮੰਦਿਰ ਵੀ ਦਿਖਾ ਦਿੰਦੇ ਆ। ਆ ਰਿਹਾ ਜੀ ਮੰਦਿਰ, ਉਹ ਦੇਖੋ, ਇਹ ਮੰਦਿਰ ਹੈ ਜੀ। ਹਲੇ ਅੰਦਰ ਤਾਂ ਨਹੀਂ ਜਾ ਰਹੇ, ਇਹ ਬਾਹਰੋਂ ਬਾਹਰ ਦਿਖਾ ਦੋ, ਉੱਪਰ ਉਹ ਗੋਲਡ ਨਾ ਸਮਝੋ, ਪੇਂਟ ਕੀਤਾ ਪਿਆ। ਚਲੋ ਫਿਰ ਕਿਤੇ ਹੋਰ ਚੱਲਦੇ ਆ, ਇਹ ਭੌਂਕਦਾ ਹੀ ਰਹਿੰਦਾ ਇਹ ਯਾਰ। ਤੇ ਇੱਕ ਆਹ ਗਲੀ ਵੀ ਜਾਂਦੀ ਆ, ਅਲੱਗ ਤੋਂ ਜਾਂਦੀ ਆ। ਆ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਆ। ਤੇ ਆਹ ਦੇਖੋ ਜੀ, ਆਹ ਹੈਗਾ ਜੀ ਡੇਰਾ ਪਿੰਡ ਦਾ।
ਚਲੋ, ਲਾਈਟ ਬਾਲਤੀ ਉਰੇ। ਡੇਰਾ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਉਰੇ ਅੰਦਰ ਕੁੱਤੇ ਕਾਤੇ ਘੁੰਮਦੇ ਨੇ ਵੱਢਣ ਵਾਲੇ, ਤਾਂ ਮੈਂ ਅੰਦਰ ਨਹੀਂ ਜਾ ਰਿਹਾ। ਰਹਿਣ ਤੋਂ, ਆਵਾਜ਼ਾਂ ਹੀ ਆ ਰਹੀਆਂ। ਬਾਕੀ ਹਾਂ, ਬਸ ਆਹੀ ਹੈ ਸਾਡੇ ਘਰ ਦੇ ਮੂਹਰੇ ਮੂਹਰੇ। ਬਸ ਹੁਣ ਆਪਾਂ ਘਰ ਚੱਲਦੇ ਹਾਂ। ਚਲੋ, ਉਹ ਦੇਖੋ ਜੀ, ਹੁਣ ਆਪਾਂ ਘਰ ਦੇ ਕੋਲ ਤਾਂ ਆ ਗਏ ਹਾਂ। ਉਹ ਦੇਖੋ, ਇਹ ਤਾਂ ਆਪਣਾ ਹੀ ਘਰ ਹੈ, ਤੁਹਾਨੂੰ ਪਤਾ ਹੀ ਹੈ। ਉਹ ਗੁਰਦੁਆਰੇ ਕਿਸੇ ਹੋਰ ਵਲੌਗ ਚੱਲਾਂਗੇ ਕਦੇ। ਤਾਂ ਹੁਣ ਆਪਾਂ ਆ ਗਏ ਹਾਂ ਘਰ। ਚਲੋ, ਉਹ ਮੈਚੀ ਉਧਰ ਸੋ ਰਿਹਾ ਹੈ, ਚਲੋ ਸੋ ਲੈਣ ਦਿੰਦੇ ਆਪਾਂ। ਚਲੋ। ਤਾਂ ਜੀ ਹੁਣ ਨਾ ਜੀ ਮੈਂ ਉਰੇ ਬੈਠ ਕੇ ਜੀ ਹੁਣ ਆਪਣੀ ਮੈਂ ਗੇਮਿੰਗ ਵੀਡੀਓ ਰਿਕਾਰਡ ਕਰਨੀ ਹੈ। ਹੁਣ ਮੈਂ ਤੁਹਾਨੂੰ ਗੇਮਿੰਗ ਵੀਡੀਓ ਰਿਕਾਰਡ ਕਰਨ ਤੋਂ ਬਾਅਦ ਮਿਲਦਾ। ਮੈਂ ਦੂਜੇ ਅਰਮਾਨ ਗੇਮਿੰਗ ਵੀ ਸਬਸਕ੍ਰਾਈਬ ਕਰਿਓ। ਮੈਂ ਹੁਣ ਆਪਣੀ ਗੇਮਿੰਗ ਵੀਡੀਓ ਰਿਕਾਰਡ ਕਰਨ ਤੋਂ ਬਾਅਦ ਤੁਹਾਨੂੰ ਮਿਲਦਾ। ਤਾਂ ਜੀ ਹੁਣ ਨਾ ਜੀ ਫਿਰ ਮੈਂ ਉਹ ਵੀਡੀਓ ਰਿਕਾਰਡ ਕਰ ਲਈ ਹੈ ਗੇਮਿੰਗ ਦੀ। ਉਹ ਮੈਂ ਹਲੇ ਪਾਉਂਗਾ ਅਗਲੇ ਹਫਤੇ। ਉਹ ਫਿਰ ਅੱਜ ਦੇ ਵਲੌਗਸ ਹਲੇ ਇੰਨੇ ਐਂਡ ਨਹੀਂ ਹੋਇਆ, ਹਲੇ ਬਾਅਦ ਚੋਂ ਕਰਾਂਗੇ ਐਂਡ। ਹਲੇ ਮੈਂ ਤੁਹਾਡੇ ਥੋੜ੍ਹਾ ਟਾਈਮ ਬਾਅਦ ਮਿਲਦਾ। ਤਾਂ ਜੀ ਫਿਰ ਤੁਹਾਨੂੰ ਕਿਵੇਂ ਲੱਗਿਆ ਜੀ ਇਹ ਵਲੌਗ? ਜੇ ਵਧੀਆ ਲੱਗਿਆ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਫਿਰ ਤੋਂ ਮੈਂ ਹੁਣ ਐਡੀਟਿੰਗ ਕਰਦਾ, ਤਾਂ ਫਿਰ ਤੋਂ ਮਿਲਦੇ ਤੁਹਾਨੂੰ ਅਗਲੇ ਵਲੌਗ ਵਿੱਚ। Tata, bye bye, see you.